all2news channel ਦੇ ਵਿੱਚ ਤੁਹਾਡਾ ਸਵਾਗਤ। dera baba nanak ਵਿਖੇ dera baba nanak ਦੇ ਅਕਾਲੀ ਵਰਕਰਾਂ ਦੁਆਰਾ ਅਤੇ ਬਾਬਾ ਪਰਮੀਤ ਸਿੰਘ ਬੇਦੀ ਦੇ ਯਤਨਾਂ ਸਦਕਾ ਸਰਦਾਰ Ravi karan singh kahlon, ਜੋ ਕਿ ਸਪਾ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ dera baba nanak ਹਲਕੇ ਤੋਂ ਉਮੀਦਵਾਰ ਹਨ, ਦੇ ਹੱਕ ਦੇ ਵਿੱਚ ਇੱਕ ਹੰਗਾਮੀ ਮੀਟਿੰਗ ਕੀਤੀ ਗਈ, ਜਿਸ ਵਿੱਚ ਹਜ਼ਾਰਾਂ ਹੀ ਸ਼ਹਿਰ ਨਿਵਾਸੀਆਂ ਨੇ ਹਿੱਸਾ ਲਿਆ। ਆਓ ਦੇਖਦੇ ਹਾਂ ਬਾਬਾ ਪਰਮੀਤ ਸਿੰਘ ਬੇਦੀ ਅਤੇ ਸਰਦਾਰ Ravi karan singh kahlon ਨੇ ਕੀ ਕਿਹਾ।
ਉੱਥੇ ਵੀ 22 ਲੜਕੀਆਂ ਵਾਸਤੇ ਆਂਗਣਵਾੜੀ ਵਰਕਰ ਤੇ ਆਂਗਣਵਾੜੀ ਹੈਲਪਰ ਦੀਆਂ ਪੋਸਟਾਂ ਨਿਰਮਲ ਸਿੰਘ ਕਾਹਲੋਂ ਦੇ ਰਾਹੀਂ ਭਰੀਆਂ ਗਈਆਂ, ਜੋ ਸਾਡੇ ਸ਼ਹਿਰ ਦੀਆਂ ਲੜਕੀਆਂ ਲਈ ਇੱਕ ਬੜੀ ਵੱਡੀ ਉਹਨਾਂ ਨੇ ਰੁਜ਼ਗਾਰ ਦਿੱਤਾ। ਜਿਸ 2017 ਤੋਂ ਲੈ ਕੇ 22 ਤੱਕ ਸਰਕਾਰ ਫਿਰ ਕਾਂਗਰਸ ਦੀ ਬਣੀ, ਇਹਦੇ ਵਿੱਚ ਵੀ ਮੈਨੂੰ ਕੋਈ ਵੀਰ ਦੱਸ ਦੇ ਵੀ ਸਾਡੇ ਸ਼ਹਿਰ 'ਚ ਕਿਸੇ ਨੂੰ ਕੋਈ ਰੁਜ਼ਗਾਰ ਮਿਲਿਆ ਹੈ। ਵਿਰੋਧੀ ਕਹਿੰਦੇ ਨੇ ਜੀ ਅਸੀਂ dera baba nanak ਦਾ ਬੜਾ ਵਿਕਾਸ ਕੀਤਾ। ਕੀ ਸਾਡਾ ਵਿਕਾਸ ਕੀ ਕੀਤਾ? ਚੰਗੀਆਂ ਭਲੀਆਂ ਗਲੀਆਂ, ਚੰਗੀਆਂ ਭਲੀਆਂ ਟਾਈਲਾਂ ਉਹੋ ਹੀ ਪੁੱਟ ਕੇ ਨਵੀਆਂ ਲਾ ਦਿੱਤੀਆਂ ਗਈਆਂ। ਕੀ ਉਹਦੇ ਨਾਲ ਸ਼ਹਿਰ ਦਾ ਵਿਕਾਸ ਹੋ ਜਾਂਦਾ? ਵਿਕਾਸ ਹੁੰਦਾ ਸਾਨੂੰ ਕੋਈ ਡਿਗਰੀ ਕਾਲਜ ਦਿੰਦੇ, ਵਿਕਾਸ ਹੁੰਦਾ ਸਾਡੀਆਂ ਲੜਕੀਆਂ ਲਈ ਕੋਈ ਕਾਲਜ ਖੋਲ੍ਹਦੇ। ਮੈਂ ਇਹਨਾਂ ਨੂੰ ਪੁੱਛਣਾ, ਜਿਹੜੀਆਂ ਪੁਰਾਣੀਆਂ ਟਾਈਲਾਂ ਸੀ ਉਹ ਕਿੱਥੇ ਗਈਆਂ? ਪੁਰਾਣੀਆਂ ਟਾਈਲਾਂ ਆਪਣੇ ਚਹੇਤਿਆਂ ਨੂੰ ਚੁਕਾਤੀਆਂ। ਪੁਰਾਣੀ ਇੱਟ ਲੈਣ ਜਾਈਏ ਨਾ ਤੇ ਜੇ ਨਵੀਂ 6000 ਨੂੰ 1000 ਆ ਤੇ ਪੁਰਾਣੀ 4000 ਨੂੰ ਆ। ਤੇ ਸਾਡੇ ਪੁਰਾਣੀਆਂ ਟਾਈਲਾਂ ਜਿਹੜੀਆਂ ਚੰਗੀਆਂ ਭਲੀਆਂ ਸੀ, ਉਹ ਵੀ ਇਹਨਾਂ ਨੇ ਆਪਣੇ ਚਹੇਤਿਆਂ ਨੂੰ ਦੇ ਕੇ ਖੁਰਦ-ਬੁਰਦ ਕਰਤੀਆਂ।
ਪਾਰਟੀ ਪ੍ਰਧਾਨ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ, ਮੈਨੂੰ ਇਸ ਕਾਬਲ ਸਮਝਿਆ ਕਿ ਮੈਂ dera baba nanak ਵਾਲਿਆਂ ਦੀ ਸੇਵਾ ਕਰਾਂ ਤੇ ਤੁਹਾਡੇ ਸਹਿਯੋਗ ਦੇ ਨਾਲ ਉਸ ਹੰਕਾਰੀ ਵਜ਼ੀਰ ਨੂੰ dera baba nanak ਤੋਂ ਮਾਤ ਦੇ ਕੇ ਇਹ ਝੋਲੀ ਸੀਟ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਵਾਂ। ਨਹੀਂ ਸੀ ਖੁੱਲਣ ਦਿੱਤਾ ਪਹਿਲੀ ਵਾਰ, ਤੇ ਮੁੜ ਕੇ ਇਹਨਾਂ ਨੂੰ ਦੱਸਿਆ ਸੀ ਕਿ ਦਫ਼ਤਰ ਕਿਵੇਂ ਖੋਲੀਦਾ ਤੇ ਪੈਰ ਕਿਵੇਂ ਲਾਈਦੇ ਆ, ਤੇ ਮੁੜ ਕੇ dera baba nanak ਦੀ ਸੰਗਤ ਦੇ ਸਹਿਯੋਗ ਦੇ ਨਾਲ ਉੱਥੇ ਪੈਰ ਲਾਏ ਤੇ ਅਕਾਲੀ ਦਲ ਕਾਇਮ ਕੀਤਾ। ਤੇ ਤੁਸੀਂ ਅਸ਼ੀਰਵਾਦ ਦਿੱਤਾ ਤੇ ਕਾਹਲੋਂ ਸਾਹਿਬ ਪਹਿਲੀ ਵਾਰ ਜਿੱਤੇ ਤੇ ਪਹਿਲੀ ਵਾਰ ਹੀ ਡਿਪਟੀ ਸਪੀਕਰ ਬਣੇ ਤੇ ਮੁੜ ਕੇ ਵਿੱਦਿਆ ਮੰਤਰੀ ਬਣੇ ਤੇ ਮੁੜ ਕੇ ਗੁਰੂ ਦੀ ਮਿਹਰ ਜਿਹੜੀ ਸੀ ਹਮੇਸ਼ਾ ਹੀ ਤੁਰਦੀ ਰਹੀ। ਦੇਖੋ, ਜਦੋਂ ਮਾੜਾ ਟਰੈਕਟਰ ਕੋਈ ਚਿੱਕੜ 'ਚ ਫਸ ਜਾਂਦਾ ਨਾ, ਤੇ ਉਹਨੂੰ ਕੱਢਣ ਨੂੰ ਦੂਜਾ ਟਰੈਕਟਰ ਮੰਗਾਉਂਦੇ ਆ, ਤੇ ਦੂਜਾ ਟਰੈਕਟਰ ਵੀ ਜਦੋਂ ਚਿੱਕੜ ਦੇ ਵਿੱਚ ਟਰਾਲੀ ਫਸ ਜੇ ਨਾ, ਤੇ ਦੂਜਾ ਟਰੈਕਟਰ ਵੀ ਨਹੀਂ ਕੱਢ ਸਕਦਾ। ਪਹਿਲੋਂ ਉਹ ਆਇਆ ਸੀ ਚੰਨੀ, ਉਹ ਵੀ ਤੁਸੀਂ ਵੇਖ ਲਿਆ ਕੀ ਕੁਝ ਕਰ ਗਿਆ, ਤੇ ਕੱਲ ਇਹਨੇ ਵੀ ਜਿਹੜਾ ਸੱਪ ਕੱਢਣਾ ਕੱਢ ਲੇ। ਲੋਕ ਮਨ ਬਣਾ ਚੁੱਕੇ ਤਬਦੀਲੀ ਦਾ। ਜਦੋਂ ਤਬਦੀਲੀ ਦੀ ਲਹਿਰ ਬਣ ਜੇ, ਉਹ ਲਹਿਰ ਰੁਕਦੀ ਨਹੀਂ ਹੁੰਦੀ, ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ। ਗੁਰੂ ਦੀ ਕਿਰਪਾ ਵਾ, ਲੋਕਾਂ ਦਾ ਸਹਿਯੋਗ ਆ, ਤੇ ਸ਼੍ਰੋਮਣੀ ਅਕਾਲੀ ਦਲ dera baba nanak ਦੀ ਸੀਟ ਵੱਡੇ ਮਾਰਜਨ ਨਾਲ ਜਿੱਤ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਝੋਲੀ 'ਚ ਪਾਊ। ਮੈਂ ਪਾਰਟੀ ਦਾ ਵਫਾਦਾਰ ਸਿਪਾਹੀ ਆ। ਮੈਨੂੰ ਪਾਰਟੀ ਨੇ ਪਹਿਲਾਂ ਉੱਥੇ ਹੁਕਮ ਲਾਇਆ ਸੀ, ਮੈਂ ਉੱਥੇ ਸੇਵਾ ਕੀਤੀ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਕਿਹਾ ਕਿ ਤੁਸੀਂ dera baba nanak ਜਾਣਾ। ਮੈਂ ਵਫਾਦਾਰ ਸਿਪਾਹੀ ਹੋਣ ਦੇ ਨਾਤੇ ਸੀਸ ਝੁਕਾ ਕੇ dera baba nanak ਦੇ ਹਲਕੇ ਦੀ ਸੇਵਾ ਕਰਨ ਆ ਗਿਆ, ਕਿਉਂਕਿ ਇਹ ਮੇਰੇ ਪਿਤਾ ਜੀ ਦੀ ਕਰਮ ਭੂਮੀ ਆ। ਪੁਰਾਣੇ ਸਾਡਾ ਹਲਕੇ ਦਾ 150 ਪਿੰਡ ਆ। ਇਸ ਕਰਕੇ ਇਹ ਟਰੱਕ ਟਰੁੱਕ ਵਾਲੀ ਜਿਹੜੀਆਂ ਗੱਲਾਂ ਹੁੰਦੀਆਂ ਨੇ, ਇਹ ਕਈ ਵਾਰੀ ਬੰਦਾ ਸਟੇਜਾਂ ਤੇ ਗੱਲ ਕਰ ਜਾਂਦਾ, ਪਰ ਪਾਰਟੀ ਸਭ ਤੋਂ ਪਹਿਲਾਂ, ਪਾਰਟੀ ਦਾ ਵਫਾਦਾਰ ਹੈ। ਪਾਰਟੀ ਮਾਂ ਹੁੰਦੀ ਹੈ ਤੇ ਮਾਂ ਨਾਲ ਧੋਖਾ ਨਹੀਂ ਕੀਤਾ ਜਾਂਦਾ।